ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾ। ਅੱਜ ਖੜੇ ਜੀ ਟਰੈਕਟਰ ਮੰਡੀ ਤਲਵੰਡੀ ਸਾਬੋ। ਸ਼ਾਮ ਦਾ ਵੇਲਾ, ਦਿਨੇ ਬਹੁਤ ਜ਼ਿਆਦਾ ਗਰਮੀ ਸੀ ਭਰਾਵੋ, ਮੰਦਾ ਬਹੁਤ ਹੈ, ਠੀਕ ਹੈ ਨਾ। ਕੋਈ ਇੱਕ ਦੋ ਸੌਦੇ, ਇੱਕ ਇੱਕ ਦੋ ਦੋ ਸੌਦੇ ਹੋਏ ਹੋਣ, ਕਿਉਂਕਿ ਲੋਕ ਗਰਮੀ ਕਰਕੇ ਕੋਈ ਬਾਹਰ ਨਿਕਲਣ ਲਈ ਤਿਆਰ ਨਹੀਂ ਹੈਗਾ। ਤੇ ਸੌਦੇ ਤਾਂ ਅੱਗੇ ਆਹ ਗਰਾਊਂਡ ਆ ਜਿਹੜੇ ਨਾ, ਇਹ ਗੱਡੀਆਂ ਨਾਲ ਭਰੇ ਹੁੰਦੇ ਸੀਗੇ, ਤੇ ਅੱਜ ਗਿਣਤੀ ਦੀਆਂ ਚਾਰ ਤੋਂ ਪੰਜ ਗੱਡੀਆਂ ਆ। ਤਾਂ ਜਿਹੜੀਆਂ ਗੱਡੀਆਂ ਖੜੀਆਂ ਮੰਡੀ ਵਾਲਿਆਂ ਦੀਆਂ, ਸਿਰਫ ਚਾਰ ਗੱਡੀਆਂ ਨਾ ਜਿੱਥੇ ਉਹ ਖੜੀਆਂ। ਇੱਥੇ ਇਹ ਗਰਾਊਂਡ ਸਾਰਾ ਭਰਿਆ ਹੁੰਦਾ ਸੀਗਾ। ਜੇ ਕੋਈ ਭਰਾ ਜੁੜਿਆ ਤਾਂ ਉਹ ਦੱਸਿਓ ਵੀ ਆਵਾਜ਼ ਵਗੈਰਾ ਸਹੀ ਆ ਰਹੀ ਹੈ। ਤੇ ਸ਼ੁਰੂ ਕਰਦੇ ਹਾਂ, ਤੁਹਾਨੂੰ ਟਰੈਕਟਰ ਦਿਖਾਉਣ ਦੀ, ਵੱਧ ਤੋਂ ਵੱਧ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਨਾਲ ਟਰੈਕਟਰ ਮਾਲਕਾਂ ਦੇ ਨੰਬਰ ਦੇਵਾਂਗੇ। ਭਰਾ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਲਾਜ਼ਮੀ ਕਰੀ ਚੱਲੋ। ਜੇ ਕਿਸੇ ਭਰਾ ਨੂੰ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਕਮੈਂਟ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੀ ਮੰਡੀ 'ਚ ਹੈਗਾ ਜੀ ਟਰੈਕਟਰ ਦੋ ਹਜ਼ਾਰ ਪੰਦਰਾਂ ਮਾਡਲ ਸੱਤ ਸੌ ਪੰਜਾਹ ਸੋਨਾਲੀਕਾ, ਦੋ ਹਜ਼ਾਰ ਪੰਜਾਹ ਜਿਹੜਾ ਸੱਤ ਸੌ ਪੰਜਾਹ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਚਾਰ ਲੱਖ ਤੇ ਪਝੱਤਰ ਹਜ਼ਾਰ ਟਰੈਕਟਰ ਦਾ ਰੇਟ ਹੈ। ਟਰੈਕਟਰ ਹੈਗਾ ਜੀ ਨਿਸ਼ਾਨ ਬਰਾੜ ਦੇ ਦੁੱਧ ਵਾਲੇ ਦੇ। ਉਸ ਤੋਂ ਬਾਅਦ ਆ ਜਾਂਦਾ ਜੀ ਸੱਤ ਸੌ ਪੰਜਾਹ, ਇੱਕ ਹੋਰ ਆ, ਸੋਲਾਂ ਮਾਡਲ ਹੈ, ਇਹਦਾ ਵੀ ਚਾਰ ਲੱਖ ਪਚਾਸੀ ਹਜ਼ਾਰ ਰੇਟ ਹੈ। ਇਹ ਰੇਟ ਬਾਈ ਜੀ ਜਿਹੜੇ ਹੈਗੇ ਮੰਗ ਹੈਗੀ ਟਰੈਕਟਰਾਂ ਦਾ, ਇੰਨਾ ਰੇਟ ਨਹੀਂ ਹੈਗਾ ਗਾ। ਰੇਟ ਜਿਹੜਾ ਸੌਦਾ ਹੋਊਗਾ ਉਹ ਤਾਂ ਘੱਟ ਕੇ ਹੀ ਹੋਊਗਾ, ਸਵਾ ਚਾਰ ਦਾ ਹੋ ਜੇ, ਸਾਢੇ ਚਾਰ ਦਾ ਹੋ ਜੇ। ਕਹਿਣ ਦਾ ਭਾਵ ਇਹ ਜਿਹੜੇ ਰੇਟ ਹੁੰਦੇ, ਇਹ ਇਹਨਾਂ ਦੀ ਡਿਮਾਂਡ ਹੁੰਦੀ ਹੈ ਟਰੈਕਟਰਾਂ ਦੀ। ਆਪਾਂ ਇਹਦਾ ਨੰਬਰ ਤੁਹਾਨੂੰ ਬੋਲ ਦਿਆਂਗੇ, ਅੱਗੇ ਬੰਦਾ ਖੜ੍ਹਾ ਹੈਗਾ ਉਹਨੂੰ ਦਿਖਾ ਦਾਂਗੇ। ਉਸ ਤੋਂ ਬਾਅਦ ਇਹਦਾ ਚਾਰ ਸੌ ਪੰਤਾਲੀ ਹੈ, ਤਾਂ ਆਪਣੇ ਕੋਲ ਟਰੈਕਟਰ ਹੈਗਾ। ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ। ਜਿਹੜੇ ਆਪਣੇ ਟਰੈਕਟਰ ਹੋਣਗੇ ਤੁਹਾਨੂੰ ਇਹ ਬੋਲ ਕੇ ਦੱਸਾਂਗੇ। ਇਹਦਾ ਟਰੈਕਟਰ ਦਾ ਮੁੱਲ ਤਾਂ ਢਾਈ ਲੱਖ ਹੈ, ਸਵਾ ਦੋ ਲੱਖ ਦਾ ਦੇਵਾਂਗੇ। ਦੋ ਹਜ਼ਾਰ ਅੱਠ ਮਾਡਲ ਹੈ, ਨਵੇਂ ਟਾਇਰ ਹੈ, ਬੀਕੇਟੀ ਕੰਪਨੀ ਦਾ ਟਰੈਕਟਰ ਪੂਰਾ ਸੋਹਣਾ। ਉਸ ਤੋਂ ਬਾਅਦ ਆ ਜਾਂਦਾ ਜੀ ਫਾਰਮ ਟਰੱਕ ਸੱਠ ਈ ਪੀ ਆਈ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੇਟ ਹੈ, ਪੰਜਾਬ ਨੰਬਰ ਟਰੈਕਟਰ ਹੈ, ਟਰੈਕਟਰ ਤੁਸੀਂ ਦੇਖ ਲਿਓ। ਉਸ ਤੋਂ ਬਾਅਦ ਆ ਜਾਂਦਾ ਜੀ ਪਚਵੰਜਾ ਸੌ ਹੋਲੈਂਡ, ਦਸ ਮਾਡਲ ਹੈ, ਚਾਰ ਲੱਖ ਤੇ ਪਝੱਤਰ ਹਜ਼ਾਰ ਟਰੈਕਟਰ ਦਾ ਰੇਟ ਹੈ। ਉਸ ਤੋਂ ਬਾਅਦ ਆ ਜਾਂਦਾ ਸੋਲਾਂ ਮਾਡਲ ਟਰੈਕਟਰ ਹੈਗਾ, ਇਸੇ ਟਰੈਕਟਰ ਫਾਰਮ ਟਰੱਕ ਸੱਠ ਹੀ, ਚਾਰ ਲੱਖ ਪਚਾਨਵੇਂ ਹਜ਼ਾਰ ਰੇਟ ਹੈ, ਕਨੋਪੀ ਕਨੋਪੀ ਲੱਗੀ ਹੈ, ਟਾਇਰ ਵੀ ਕੇਟੀ ਕੰਪਨੀ ਦੇ। ਦੇ ਟਰੈਕਟਰ ਦਿਖਾਏ ਸੀ ਤੁਹਾਡੇ। ਨਿਸ਼ਾਨ, ਤੇਰੇ ਟਰੈਕਟਰ ਦਿਖਾ ਦੇ, ਤੇਰਾ ਫੋਨ ਨੰਬਰ ਬੋਲੇ।
ਸਤਾਨਵੇਂ ਸੱਤ ਸਤਾਨਵੇਂ ਅਠਾਈ ਜ਼ੀਰੋ ਛਿਆਨਵੇਂ ਵੀਰ।
ਸਤਾਨਵੇਂ ਸੱਤ ਸਤਾਨਵੇਂ ਅਠਾਈ ਜ਼ੀਰੋ ਛਿਆਨਵੇਂ, ਇਹ ਨੰਬਰ ਤੇ ਜਿਹੜਾ ਬਾਈ ਦੇ ਸੋਨਾਲੀਕਾ ਟਰੈਕਟਰ ਹੈਗੇ, ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ ਸਰ।
ਆਹ ਟਰੈਕਟਰ ਦਾ ਬਾਈ ਜੀ ਸੌਦਾ ਹੋ ਗਿਆ, ਆਹ ਟਰੈਕਟਰ ਦਾ ਸੌਦਾ ਹੋ ਗਿਆ ਇੱਕ ਲੱਖ ਤੇ ਚੌਂਤੀ ਹਜ਼ਾਰ ਰੁਪਏ ਦਾ। ਦੋ ਹਜ਼ਾਰ ਪੰਜ ਮਾਡਲ ਸੀ, ਬੰਦਾ ਇੱਕ ਲੱਖ ਪਝੱਤਰ ਹਜ਼ਾਰ ਮੰਗਦਾ ਸੀਗਾ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਟਰੈਕਟਰ, ਬਵੰਜਾ ਪੰਤਾਲੀ ਪਚਵੰਜਾ ਐਚ ਪੀ ਵਾਲਾ ਮਹਾ ਮਹਾਨ ਮੈਸੀ, ਦੋ ਇੱਕ ਲੱਖ ਤੇ ਚੌਂਤੀ ਹਜ਼ਾਰ ਦਾ ਸੌਦਾ ਹੋ ਗਿਆ। ਟਾਇਰ ਜ਼ਰੂਰ ਘਸੇ, ਵੇਟ ਬੂਟ ਕੰਪਨੀ ਦੇ ਨਾਲ ਹੈ, ਹਰਿਆਣਾ ਨੰਬਰ ਟਰੈਕਟਰ ਸੀਗਾ, ਟਰੈਕਟਰ ਚੰਗਾ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਦੇਖੋ ਟਰਾਲੀ ਵਾਲਾ, ਦਸ ਹਜ਼ਾਰ ਰੁਪਏ ਦਾ ਤਾਂ ਇਹੀ ਵੱਧ ਹੈ। ਉਸ ਤੋਂ ਬਾਅਦ ਆ ਜਾਂਦਾ ਆਇਸ਼ਰ ਹੈਗਾ ਬਾਈ ਕੋਲੇ, ਟਰੈਕਟਰ ਤੁਸੀਂ ਦੇਖ ਹੀ ਲਓ, ਨੜਿਨਵੇਂ ਮਾਡਲ, ਲੱਖ ਰੁਪਈਆ ਮੰਗਦਾ ਟਰੈਕਟਰ ਦਾ, ਲੱਖ ਰੁਪਈਆ ਮੰਗਦਾ ਇਹਦਾ। ਆਪਾਂ ਨੰਬਰ ਲੈ ਦਾਂਗੇ ਤੁਹਾਨੂੰ। ਹੁਣ ਤੁਹਾਨੂੰ ਆਪਣੇ ਟਰੈਕਟਰ ਜਿਹੜੇ ਆਪਦੇ ਪਹਿਲਾਂ ਹੀ ਬੋਲ ਦਈਏ। ਟਰੈਕਟਰ ਹੈਗਾ ਆਪਣੇ ਕੋਲੇ ਬਾਰਾਂ ਮਾਡਲ। ਆਪਣਾ ਨੰਬਰ ਤੁਸੀਂ ਨੋਟ ਕਰ ਹੀ ਲਿਆ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ ਆਪਣਾ ਮੋਬਾਈਲ ਨੰਬਰ ਹੈ। ਦੋ ਹਜ਼ਾਰ ਬਾਰਾਂ ਮਾਡਲ, ਟਰਬੋ ਵਾਲਾ, ਪਚਵੰਜਾ ਐਚ ਪੀ 'ਚ ਟਰੈਕਟਰ ਹੈ ਜੀ। ਛੱਤੀ ਤੀਹ ਪੂਰਾ ਸੋਹਣਾ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਟਰੈਕਟਰ ਦਾ ਮੁੱਲ ਹੈਗਾ ਜੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਸਾਢੇ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ। ਮੌਕੇ ਤੇ ਮਾਣ ਤਾਣ ਥੋੜ੍ਹਾ ਹੋਰ ਕਰ ਦਾਂਗੇ। ਨੰਬਰ ਆਪਣਾ ਨੋਟ ਕਰ ਲਓ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ। ਅੱਗੇ ਆ ਜਾਂਦਾ ਜੀ ਸੋਲਾਂ ਮਾਡਲ ਆਇਸ਼ਰ ਆਪਣੇ ਕੋਲੇ, ਢਾਈ ਲੱਖ ਰੁਪਈਆ ਡਿਮਾਂਡ ਹੈਗੀ ਟਰੈਕਟਰ ਤੇ, ਇੱਕ ਲੱਖ ਅੱਸੀ ਪਚਾਸੀ ਹਜ਼ਾਰ ਦਾ ਲੋਨ ਹੋ ਜਾਊਗਾ। ਬਿਲਕੁਲ ਨਵਾਂ ਟਰੈਕਟਰ ਹੈ। ਅੱਗੇ ਹੈਗਾ ਜੀ ਆਪਣੇ ਕੋਲ ਟਰੈਕਟਰ ਸੱਠ ਪਚਵੰਜਾ, ਦੋ ਹਜ਼ਾਰ ਚੌਦਾਂ ਮਾਡਲ ਹੈ, ਟਾਇਰ ਪਝੱਤਰ ਅੱਸੀ ਪੈਸੇ ਆ ਟਰੈਕਟਰ ਦੇ। ਚਾਰ ਲੱਖ ਤੇ ਪਝੱਤਰ ਹਜ਼ਾਰ ਟਰੈਕਟਰ ਦਾ ਰੇਟ ਆ ਬਾਈ ਜੀ। ਟਰੈਕਟਰ ਦੇ ਦਾਂਗੇ ਸਾਢੇ ਚਾਰ ਲੱਖ ਦਾ, ਮੌਕੇ ਤੇ ਮਾਣ ਤਾਣ ਹੋਰ ਕਰ ਦਾਂਗੇ। ਪਾਵਰ ਸਟੀਅਰਿੰਗ ਵਾਲਾ ਪੂਰਾ ਟੌਪ ਮਾਡਲ ਟਰੈਕਟਰ, ਸੋਹਣਾ ਟਰੈਕਟਰ ਹੈ। ਅੱਗੇ ਆਉਂਦਾ ਆਪਣੇ ਕੋਲ ਛੱਤੀ ਤੀਹ, ਛੱਤੀ ਸੌ ਟੂ, ਛੱਤੀ ਸੌ ਟੂ ਹੈਗਾ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਸਾਢੇ ਚਾਰ ਲੱਖ ਰੁਪਏ ਦਾ। ਕੋਈ ਵੀ ਫੋਨ ਕਰਕੇ ਜਦੋਂ ਮਰਜ਼ੀ ਆ ਸਕਦਾ। ਘੱਟ ਤੇਲ ਵਾਲਾ ਖਰਚੇ ਵਾਲਾ ਟਰੈਕਟਰ ਹੈ, ਆਲ ਰਾਊਂਡਰ ਵਾਲਾ, ਪੰਜਾਹ ਐਚ ਪੀ ਵਾਲਾ, ਪੰਜਾਬ ਨੰਬਰ, ਫਸਟ ਓਨਰ, ਬਿਲਕੁਲ ਨਵੇਂ ਟਾਇਰ ਹੈ ਅਪੋਲੋ ਪ੍ਰੀਮੀਅਮ ਗੋਲਡ ਦੇ। ਆ ਵੇਖ ਲਓ। ਕਿਸੇ ਵੀ ਭਰਾ ਨੂੰ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ ਤਾਂ ਆਪਣਾ ਨੰਬਰ ਤੁਸੀਂ ਨੋਟ ਕਰ ਲਓ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਆਪਣੇ ਨਾਲ ਟਰੈਕਟਰ ਖਰੀਦ ਸਕਦੇ ਹੋ, ਟਰੈਕਟਰ ਦੇ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ।